ਕਿਰਤ ਕਰੀਸਾ ਤੋਹਰ ਅਮਿਰ ਜੀ ਸਤਿਗੁਰੂ ਮਾਰੇ ਸਤਿਗੁਰੂ ਮਾਰੇ ਵਾਈਟ ਲੈਣੀ ਬਾਹਰ ਲੈ ਲੇ ਅਗੇ ਜਨਨ ਵਾਲਾ ਕੱਲ ਨੂੰ ਜਨਗੀਆਂ ਸੱਜੇ ਪਾਸੇ ਤੋਂ ਸਿਫਤ ਰਣ ਕੇ ਸਿੱਟੀ ਕਰਾਂਗੇ ਕਿਵੇਂ ਬਟਾਪੀ ਸੱਚੇ ਕੋਰੇ ਕੱਲੋ ਵੀ ਦੁਨੀਆ ਭਰ ਚੋਂ ਇੱਥੇ ਜਿਹੜੇ ਲੋਕ ਨੇ ਸਿਰ ਝਕਾਉਣ ਲਈ ਇੱਥੇ ਦਰਸ਼ਨ ਕਰਨ ਲਈ ਆਉਂਦੇ ਆ ਉਹ ਸੀ ਵੀ ਜਦੋਂ ਵੀ ਕਦੇ ਅੰਮ੍ਰਿਤਸਰ ਆਉਣ ਦਾ ਮੌਕਾ ਜਿਹੜਾ ਉਹ ਲੱਗਦਾ ਤਾਂ ਹਮੇਸ਼ਾ ਹੀ ਦਰਸ਼ਨ ਕਰਨ ਲਈ ਪਹੁੰਚਦੇ ਆ ਸੋ ਅੱਜ ਵੀ ਪਹੁੰਚੇ ਆ ਜਿਹੜਾ ਅੰਮ੍ਰਿਤਸਰ ਆਉਣ ਦਾ ਜਿਹੜਾ ਸਰਕਾਰੀ ਤੌਰ ਤੇ ਜਿਹੜਾ ਪ੍ਰੋਗਰਾਮ ਸੀ ਉਸੀ ਕਿਉਂਕਿ ਬਤੌਰ ਮੈਂ ਅਮਰਸਰ ਤੇ ਤਰਨਤਾਰਨ ਜ਼ਿਲ੍ਹੇ ਦਾ ਇੰਚਾਰਜ ਆ ਸੋ ਡਿਸਟ੍ਰਿਕਟ ਦੇ ਜਿਹੜੇ ਡਿਵੈਲਪਮੈਂਟ ਦੇ ਕੰਮ ਨੇ ਉਹਨਾਂ ਦੀ ਜਿਹੜੀ ਰਿਵਿਊ ਮੀਟਿੰਗ ਜਿਹੜੀ ਆ ਉਹ ਬੁਲਾਈ ਗਈ ਸੀ ਸਾਡੇ ਮੰਤਰੀ ਕੁਲਦੀਪ ਧਾਲੀਵਾਲ ਜੀ ਵੀ ਸਾਡੇ ਐਮਐਲਏ ਸਾਹਿਬਾਨ ਵੀ ਉਹਦੇ ਵਿੱਚ ਪਹੁੰਚੇ ਸੀਗੇ ਤੇ ਸਾਰੇ ਮਹਿਕਮਿਆਂ ਦੇ ਅਫਸਰ ਸਾਹਿਬਾਨ ਸੋ ਜਿਹੜੇ ਜਿਹੜੇ ਮਹਿਕਮੇ ਦੇ ਕੰਮ ਚੱਲ ਰਹੇ ਆ ਉਹਨਾਂ ਦੀ ਮੀਟਿੰਗ ਜਿਹੜੀ ਉਹ ਕੀਤੀ ਗਈ ਖਾਸ ਤੌਰ ਤੇ ਜਿਹੜੀ ਅਮਰਸਰ ਸ਼ਹਿਰ ਦੀ ਖਾਸ ਤੌਰ ਤੇ ਜਿਹੜਾ ਇਹ ਦਰਬਾਰ ਸਾਹਿਬ ਵਾਲਾ ਜਿਹੜਾ ਏਰੀਆ ਹੈ ਇਹਦੇ ਵਿੱਚ ਜਿਹੜਾ ਸਫਾਈ ਨੂੰ ਲੈ ਕੇ ਜਿਹੜਾ ਧਿਆਨ ਹੈ ਬਹੁਤ ਹੀ ਕੇਂਦ੍ਰਿਤ ਰਿਹਾ ਤੇ ਆਉਣ ਵਾਲੇ ਸਮੇਂ 'ਚ ਅਸੀਂ ਇਹ ਕੀਤਾ ਕਿ ਦੋ ਤਿੰਨ ਜਿਹੜੇ ਵਾਰਡ ਹੈ ਉਹਨਾਂ ਨੂੰ ਪਾਇਲਟ ਤੌਰ ਤੇ ਜਿਹੜਾ ਪ੍ਰੋਜੈਕਟ ਬਣਾ ਕੇ ਜਿਹੜਾ ਇਹ ਕੀਤਾ ਜਾਵੇ ਕਿ ਉਹਨਾਂ ਦੇ ਵਿੱਚ ਜਿਹੜੀ 100% ਜਿਹੜੀ ਕੂੜੇ ਦੀ ਸੈਗਰੀਗੇਸ਼ਨ ਤੇ ਕਿਤੇ ਵੀ ਕੋਈ ਡੰਪ ਨਾ ਹੋਵੇ ਕਿ ਨਾਲ ਦੀ ਨਾਲ ਜਿਹੜੀਆਂ ਗੱਡੀਆਂ ਆਉਣ ਕੂੜੇ ਨੂੰ ਜਿਹੜਾ ਚੱਕ ਕੇ ਲੈ ਕੇ ਜਾਣ ਸੋ ਇਹਦੇ ਤੇ ਅੱਜ ਜਿਹੜੀ ਮੀਟਿੰਗ ਹੈ ਜਿਹੜੀ ਆ ਹੋਊਗੀ ਤੇ ਬੜੀ ਜਲਦੀ ਇਹ ਵੀ ਜਿਹੜੇ ਅੱਜ ਫੈਸਲੇ ਲਏ ਗਏ ਇਹਨਾਂ ਨੂੰ ਰਿਵਿਊ ਕਰ ਲਈ ਜਿਹੜੀ ਮੀਟਿੰਗ ਆ ਉਹ ਨਾਲ ਸਮੇਂ ਜਿਹੜੀ ਆ ਉਹ ਰੱਖੀ ਜਾਊਗੀ ਸਰ ਸਾਲ 2024 ਦਾ ਗਾਗ ਹੋ ਚੁੱਕਿਆ ਹੈ ਬਤੌਰ ਸਾਡਾ ਖੇਡ ਸਪੋਰਟ ਡਿਪਾਰਟਮੈਂਟ ਹੈ ਤਾਂ ਕਿ ਨਵੀਆਂ ਕੋਈ ਨੀਤੀਆਂ ਆ ਰਹੀਆਂ ਨੇ ਖਿਡਾਰੀਆਂ ਨੂੰ ਲੈ ਕੇ ਜਿਸ ਤਰ੍ਹਾਂ ਕਿ ਉਪਰਜ ਯੂਨੀਵਰਸਿਟੀ ਦੇ ਵਿੱਚ ਵੀ ਮਾਤਾ ਟਰਾਫੀ ਦੌਰਾਨ ਵੀ ਕਈ ਖਿਡਾਰੀਆਂ ਨੇ ਜਾਂ ਉਪਰ ਦੇ ਉਸ ਮੰਤਤ ਅਧਿਕਾਰੀਆਂ ਨੇ ਵੀ ਕਿਹਾ ਕਿ ਕਈ ਨੁਕਿੰਦੀਆਂ ਚੀਜ਼ਾਂ ਹਜੇ ਵੀ ਜੰਗ ਰਤ ਦੇ ਦੇਖੋ ਪਿਛਲੇ 2 ਸਾਲ ਚ ਜਿੱਥੇ ਵੱਖ-ਵੱਖ ਮਹਿਕਮਿਆਂ ਚ ਸਰਕਾਰ ਨੇ ਕੰਮ ਕੀਤਾ ਉੱਥੇ ਮੈਂ ਸਮਝਦਾ ਕਿ ਖੇਡ ਡਿ ਇਨਾ ਕੰਮ ਇਹਨਾਂ ਲੱਗਦਾ ਵੀ ਪਿਛਲੇ 25-30 ਸਾਲ ਚ ਨਹੀਂ ਹੋਇਆ ਜਿੰਨਾ ਪਿਛਲੇ 2 ਸਾਲ ਚ ਹੋਇਆ ਕਿਉਂਕਿ ਖੇਡ ਡਿਪਾਰਟਮੈਂਟ ਇਦਾਂ ਦਾ ਵੀ ਇਹਦੇ ਚ ਰਾਤੋਂ ਰਾਤ ਤਾਂ ਨਹੀਂ ਵੀ ਖਿਡਾਰੀ ਜਿਹੜੇ ਪੈਦਾ ਹੋ ਸਕਦੇ ਪਰ ਨਵੇਂ ਖਿਡਾਰੀ ਪੈਦਾ ਕਰਨ ਲਈ ਤੇ ਜਿਹੜੇ ਖਿਡਾਰੀ ਸਾਡੇ ਮੈਡ ਲਿਸਟ ਨੇ ਚਾਹੇ ਨੈਸ਼ਨਲ ਚਾਹੇ ਇੰਟਰਨੈਸ਼ਨਲ ਉਹਨਾਂ ਦਾ ਮਾਨ ਸਨਮਾਨ ਤੇ ਉਹਨਾਂ ਨੂੰ ਨੌਕਰੀਆਂ ਦੇਣ ਲਈ ਤਾਂ ਕਿ ਉਹਨਾਂ ਨੂੰ ਦੇਖ ਕੇ ਨਵੇਂ ਖਿਡਾਰੀ ਜਿਹੜੇ ਸਾਡੇ ਉਤਸ਼ਾਹਿਤ ਹੋਣ ਉਹਦੇ ਵੱਲ ਸਰਕਾਰ ਨੇ ਕਾਫੀ ਕੰਮ ਹੈ ਜਿਹੜਾ ਉਹ ਕੀਤਾ ਤੁਸੀਂ ਪਿਛਲੇ ਦਿਨ ਵੀ ਦੇਖਿਆ ਹੋਣਾ ਕਿ ਜਿਹੜੇ ਏਸ਼ੀਅਨ ਗੇਮਜ਼ ਵਾਲੇ ਖਿਡਾਰੀ ਆ ਉਹਨਾਂ ਨੂੰ ਸੀਐਮ ਸਾਹਿਬ ਨੇ ਬੁਲਾ ਕੇ ਕੈਸ਼ ਵਾਰਡ ਦਿੱਤਾ ਇੱਥੋਂ ਤੱਕ ਕਿ ਨੈਸ਼ਨਲ ਵਾਲੇ ਖਿਡਾਰੀਆਂ ਨੂੰ ਵੀ ਜਿਹੜੇ ਗੋਆ ਖੇਡਾਂ ਦੇ ਵਿੱਚ ਗਏ ਸੀ ਉਹਨਾਂ ਨੂੰ ਵੀ ਕੈਸ਼ ਵਾਰਡ ਦਿੱਤੇ ਤੇ ਪਹਿਲੀ ਵਾਰ ਹੈ ਕਿ ਕਿਸੇ ਸੀਐਮ ਨੇ ਨੈਸ਼ਨਲ ਵਾਲੇ ਖਿਡਾਰੀਆਂ ਨੂੰ ਬੁਲਾ ਕੇ ਜਿਹੜਾ ਮਾਨ ਸਨਮਾਨ ਹੈ ਉਹ ਕੀਤਾ ਹੋਵੇ ਬਾਕੀ ਨਵੀਂ ਪਾਲਿਸੀ ਜਿਹੜੀ ਹੈ ਸਾਡੀ ਖੇਡ ਅਸੀਂ ਬਣਾਈ ਹੈ ਉਹਦੇ ਵਿੱਚ 100% ਜਿਹੜੇ ਨੈਸ਼ਨਲ ਦੇ ਮੈਡਲਿਸਟ ਹੈ ਗੇਮਜ਼ ਦੇ ਤੇ ਜਿੰਨੇ ਇੰਟਰਨੈਸ਼ਨਲ ਮੈਡਲਿਸਟ ਹੈ ਉਹਨਾਂ ਦੀ ਨੌਕਰੀ ਦੀ ਗਾਰੰਟੀ ਹੈ ਅਸੀਂ ਵਿਦਨ ਸਪੋਰਟਸ ਡਿਪਾਰਟਮੈਂਟ 500 ਪੋਸਟਾਂ ਕ੍ਰੀਏਟ ਕੀਤੀਆਂ ਨੇ ਅੱਜ ਕੋਈ ਵੀ ਖਿਡਾਰੀ ਹੁਣ ਮੂਰੇ 올림픽 ਆਉਣੀ ਐ ਏਸ਼ੀਅਨ ਖੇਡਾਂ ਲੰਘ ਕੇ ਗਈਆਂ ਜਾਂ ਕੋਈ ਕੌਨਵੈਲਥ ਆ ਰਹੀ ਐ ਹਰ ਗੇਮ ਦੇ ਵਿੱਚ ਅੱਜ ਜਿਹੜਾ ਖਿਡਾਰੀ ਜਾ ਰਿਹਾ ਉਹਨੂੰ ਇੱਥੋਂ ਤਿਆਰੀ ਕਰਦੇ ਨੂੰ ਪਤਾ ਵੀ ਜੇ ਮੈਂ ਸਿਲਵਰ ਮੈਡਲ ਲੈ ਕੇ ਆ ਤਾਂ ਮੈਨੂੰ ਕੋਈ ਕਿਹੜੀ ਨੌਕਰੀ ਮਿਲੂ ਜੇ ਮੈਂ 골ਡ ਲੈ ਕੇ ਆ ਤਾਂ ਮੈਨੂੰ ਕਿਹੜੀ ਨੌਕਰੀ ਮਿਲੂ 100% ਗਾਰੰਟੀ ਐ ਨੇ ਆਮ ਤੌਰ ਤੇ ਹੁੰਦਾ ਸੀ ਵੀ ਜੇ ਤਾਂ ਲੈਕਸ਼ਨੀਅਰ ਹੈ ਤਾਂ ਨੌਕਰੀ ਵੀ ਦੇ ਦੋ ਕੈਸ਼ ਵਾਰਡ ਵੀ ਦੇ ਦੋ ਜੇ ਲੈਕਸ਼ਨੀਅਰ ਨਹੀਂ ਹੈਗਾ ਨਾ ਨੌਕਰੀ ਨਾ ਕੈਸ਼ ਵਾਰਡ ਸੋ ਅੱਜ ਜਿਹੜੀ ਪਾਲਿਸੀ ਬਣਾਈ ਆ ਉਹਦਾ ਫਾਇਦਾ ਇਹ ਆ ਕਿ ਇੱਥੇ ਜਿਹੜੀ ਮਰਜ਼ੀ ਸਰਕਾਰ ਹੋਵੇ ਪਾਲਿਸੀ ਦੇ ਹਿਸਾਬ ਨਾਲ ਨੌਕਰੀ ਵੀ ਦੇਣੀ ਪਊ ਤੇ ਪਾਲਿਸੀ ਦੇ ਹਿਸਾਬ ਨਾਲ ਜਿਹੜੀ ਦੂਸਰੀ ਚੀਜ਼ ਅਸੀਂ ਕੀਤੀ ਹੈ ਕਿ ਤਿਆਰੀ ਲਈ ਵੀ ਖਿਡਾਰੀਆਂ ਨੂੰ ਪੈਸੇ ਦੇਣੇ ਪੈਣਗੇ ਏਸ਼ੀਅਨ ਖੇਡਾਂ ਲਈ ਖਿਡਾਰੀ ਗਏ ਅਸੀਂ 8-8 ਲੱਖ ਰੁਪਇਆ ਤਿਆਰ ਲਈ ਦਿੱਤਾ ਚਲੋ ਜਿੱਤ ਕੇ ਆਉਣ ਨੂੰ ਤਾਂ ਮੈਡਲ ਦੇਣੇ ਹੀ ਆ ਹੁਣ ਜਿਵੇਂ 올림픽 ਲਈ ਜਿਹੜੇ ਖਿਡਾਰੀ ਪਾਰਟਿਸਪੇਟ ਕੀਤੇ ਸਾਰਿਆਂ ਨੂੰ ਸਰਕਾਰ ਜਿਹੜਾ 15-15 ਲੱਖ ਰੁਪਇਆ ਤਿਆਰੀ ਲਈ ਜਿਹੜਾ ਉਹ ਦੇ ਰਹੀ ਹੈ ਉਹਦੇ ਨਾਲ ਖਿਡਾਰੀਆਂ ਨੂੰ ਜਿਹੜਾ ਹੌਸਲਾ ਮਿਲਦਾ ਤੇ ਜਿਹੜੀਆਂ ਕੋਈ ਉਹਨਾਂ ਦੀਆਂ ਬੇਸਿਕ ਜਿਹੜੀਆਂ ਜ਼ਰੂਰਤਾਂ ਹੁੰਦੀਆਂ ਕੋਈ ਉਹਨਾਂ ਨੇ ਇਕਵਿਪਮੈਂਟ ਖਰੀਦਣਾ ਉਹ ਵੀ ਜਿਹੜਾ ਖਿਡਾਰੀ ਜਿਹੜਾ ਉਹ ਖਰੀਦ ਜਿਹੜਾ ਹੋ ਸਕਦਾ ਬਾਕੀ ਆਉਣ ਵਾਲੇ ਸਮੇਂ 'ਚ ਸਪੋਰਟਸ ਨਰਸਰੀ ਜਿਹੜੀਆਂ ਪੂਰੇ ਪੰਜਾਬ ਦੇ ਵਿੱਚ ਬਣਨ ਜਾ ਰਹੀਆਂ ਜਿੱਥੇ ਅਸੀਂ ਕੋਚ ਵੀ ਰੱਖਾਂਗੇ ਜਿੱਥੇ ਅਸੀਂ ਜਿਹੜਾ ਬੱਚਿਆਂ ਨੂੰ ਹਰ ਨਰਸਰੀ ਦੇ ਵਿੱਚ 60 ਬੱਚਿਆਂ ਨੂੰ ਜਿਹੜੀ ਡਾਈਟ ਦੇਵਾਂਗੇ ਉੱਥੇ ਜਿਹੜਾ ਕੋਈ ਗਰਾਊਂਡ ਹੈ ਉਹਦੇ ਅਪਗ੍ਰੇਡ ਕੋਈ ਕਰਨਾ ਹੈ ਉਹਦੇ ਲਈ ਵੀ ਜਿਹੜਾ ਅਸੀਂ ਜਿੰਨੇ ਪੈਸੇ ਵੀ ਲੱਗਣਗੇ ਉਹ ਦੇਵਾਂਗੇ ਸੋ ਇਹ ਮੈਨੂੰ ਲੱਗਦਾ ਵੀ ਨਰਸਰੀ ਦਾ ਜਿਹੜਾ ਕਨਸੈਪਟ ਹੈ ਇੱਕ ਗਰਾਊਂਡ ਤੇ ਵੱਡੀ ਚੇਂਜ ਜਿਹੜੀ ਹੈ ਉਹ ਲੈ ਕੇ ਆਊਗਾ ਕਿਉਂਕਿ ਉਹ ਵੀ ਕੋਈ ਇਹ ਨਹੀਂ ਵੀ ਅਸੀਂ ਰੈਂਡਮਲੀ ਵੀ ਜਿੱਥੋਂ ਸ਼ਫਾਰਸ਼ ਆਗੀ ਕਿ ਐਮਐਲ ਨੇ ਕਹਤਾ ਉੱਥੇ ਦੇਤੀ ਉਹਦੇ ਲਈ ਵੀ ਜਿਹੜੇ ਏਰੀਆ ਚ ਜਿਹੜੀ ਗਏ ਪੌਪੂਲਰ ਹੈ ਜਨ ਮੰਨ ਲਓ ਅੰਮ੍ਰਿਤਸਰ ਦੇ ਕਿਸੇ ਪਿੰਡ ਦੇ ਵਿੱਚ ਵਾਲੀਬਾਲ ਚੱਲਦੀ ਹੈ ਤਾਂ ਅਸੀਂ ਉੱਥੇ ਵਾਲੀਬਾਲ ਦੀ ਨਰਸਰੀ ਦੇਵਾਂਗੇ ਚੱਕਰਪਿੰਡ ਹੈ ਉੱਥੇ ਜਿਵੇਂ ਬੌਕਸਿੰਗ ਚੱਲਦੀ ਹੈ ਤਾਂ ਅਸੀਂ ਬੌਕਸਿੰਗ ਦੀ ਨ ਕਿਸੇ ਪਿੰਡ ਚ ਬਾਸਕਟਬਾਲ ਚਲਦੀ ਤੇ ਬਾਸਕਟਬਾਲ ਮਤਲਬ ਕਿ ਜਿਹੜੇ ਏਰੀਆ ਜਿਹੜਾ ਕਲਚਰ ਬਣਿਆ ਹੋਇਆ ਉੱਥੇ ਜਿਹੜੇ ਆਲੇ ਦੁਆਲੇ ਦੇ ਪਿੰਡਾਂ ਦੇ ਬੱਚੇ ਹੋਣ ਉਹੀ ਖੇਡ ਖੇਡਣ ਤੇ ਉਸੇ ਖੇਡ ਦਾ ਉੱਥੇ ਕੋਚ ਸਾਰੇ ਉੱਥੇ ਜਿਹੜੇ ਨੈਸ਼ਨਲ ਲੈਵਲ ਦੇ ਜਿਹੜੇ ਗਰਾਊਂਡ ਤੇ ਜਿਹੜੀ ਪ੍ਰੋਪਰ ਬੱਚਿਆਂ ਨੂੰ ਜਿਹੜੀ ਡਾਈਟ ਆ ਉਹ ਦਿੱਤੀ ਜਾਉਂਦੀ ਹੈ ਕਾਂਗਰਸ ਗਠ ਬੰਨਨ ਕਿਹਦਾ ਦੇ ਰਹੇ ਦੇਖੋ ਸਾਡੇ ਵੱਲੋਂ ਸਾਡੇ ਮੁੱਖ ਮੰਤਰੀ ਸਾਹਿਬ ਵੱਲੋਂ ਹਦੇਸ਼ਾ ਕਿ 13 ਦੇ 13 ਸੀਟਾਂ ਦੀ ਜਿਹੜੀ ਤਿਆਰੀ ਕਰੋ ਸਾਰੇ ਵਰਕਰ ਤੋਂ ਲੈ ਕੇ ਜਿਹੜੇ ਲੀਡਰ ਜਿਹੜੇ ਸਾਰੇ ਮੰਤਰੀ ਸਾਹਿਬਾਨ ਸੋਰ ਸਿੱਤੀਆਂ ਦੇ 13 ਸੀਟਾਂ ਤੇ ਆਮਾਦੀ ਪਾਰਟੀ ਜਿਹੜੀ ਤਿਆਰੀਆਂ ਪੰਜਾਬ ਚ ਕਰ ਰਹੀ ਹੈ ਚੰਡੀਗੜ੍ਹ ਮੇਅਰ ਕੀਤੀ ਗਈ ਹੈ ਉਹ ਦੇਖੀ ਕਿਹੜੀ ਦੇਖੋ ਇੱਕਲਾ ਇੱਥੇ ਨਹੀਂ ਦਿੱਲੀ ਚ ਵੀ ਪਹਿਲਾਂ ਜਦੋਂ ਮੇਅਰ ਸਾਡਾ ਉੱਥੇ ਜਿੱਤੇ ਆ ਬਹੁਮਤ ਮਿਲ ਗਈ ਪਹਿਲਾਂ ਦਾ ਉੱਥੇ ਵੀ ਤੁਸੀਂ ਦੇਖਿਆ ਹੋਣਾ ਵੀ ਬੀਜੇਪੀ ਨੇ ਪਹਿਲਾਂ ਤਾਂ ਸਾਰੇ ਜਿਹੜੀਆਂ ਕਾਰਪੋਰੇਸ਼ਨਾਂ ਤਿੰਨ ਤੋੜ ਕੇ ਇੱਕ ਕਰਤੀਆਂ ਵੀ ਦਿੱਲੀ ਸੀਐਮ ਦੇ ਬਰਾਬਰ ਦੀ ਸੀ ਕੁਰਸੀ ਘੂਰ ਬਣਾ ਦਈਏ ਤੇ ਉੱਥੇ ਮੁੜ ਕੇ ਤੁਸੀਂ ਦੇਖੋ ਕਿ ਜਿਹੜੇ ਨੋਮੀਨੇਟਡ ਮੈਂਬਰਾਂ ਨੂੰ ਵੀ ਵੋਟ ਪਾਉਂਦਾ ਜਿਹੜਾ ਤਾਂ ਘਰ ਦਿੱਤਾ ਕੋਰਟ ਚ ਗਏ ਫਿਰ ਜਾ ਕੇ ਕਿਤੇ ਤਰੀਕਾ ਪਾਈ ਗਏ ਫਿਰ ਜਾ ਕੇ ਜਿਹੜੀ ਕਿਤੇ ਉੱਥੇ ਹੈ ਜਿਹੜੀ ਇਲੈਕਸ਼ਨ ਹੈ ਉਹ ਜਿਹੜੀ ਸਿਰੇ ਚੜੀ ਸੋ ਇਹ ਸਾਰੇ ਕਿਤੇ ਕੋਈ ਮੈਨੂੰ ਤਾਂ ਕੋਈ ਹੈਰਾਨੀ ਵਾਲੀ ਗੱਲ ਲੱਗਦੀ ਨਹੀਂ ਸਾਨੂੰ ਤਾਂ ਐਕਸਪੈਕਟਿਡ ਸੀ ਵੀ ਬੀਜੇਪੀ ਨੇ ਇਹਦਾ ਕਰਨਾ ਹੀ ਕਰਨਾ ਕਿਉਂਕਿ ਜਿੱਥੇ ਵੀ ਬਾਇ ਹੋਕ ਐਂਡ ਬਾਇ ਕਰੁਕ ਜਿੱਥੇ ਵੀ ਉਹਨਾਂ ਨੂੰ ਲੱਗਦਾ ਵੀ ਕ ਉੱਥੇ ਫਿਰ ਉਹ ਸਰਕਾਰੀ ਮਸ਼ੀਨਰੀ ਦੀ ਵੀ ਵਰਤੋਂ ਕਰਦੇ ਆ ਜਿੱਥੇ ਕਿਤੇ ਕੋਈ ਸਰਕਾਰ ਬਣ ਵੀ ਜਾਵੇ ਉਹ ਉੱਥੇ ਫਿਰ ਗਵਰਨਰ ਸਾਹਿਬ ਹੁੰਦੇ ਆ ਉਹਨਾਂ ਦੇ ਰਾਹੀਂ ਜਿਹੜਾ ਸਰਕਾਰ ਨੂੰ ਤੰਗ ਪਰੇਸ਼ਾਨ ਜਿਹੜਾ ਉਹ ਕੀਤਾ ਜਾਂਦਾ ਸੋ ਚੰਡੀਗੜ੍ਹ ਦੇ ਵਿੱਚ ਵੀ ਉਹੀ ਕੁਝ ਹੋ ਰਿਹਾ ਤੁਸੀਂ ਦੇਖੋ ਵੀ ਐਨ ਮੌਕੇ ਤੇ ਅਫਸਰ ਸਾਹਿਬਾਨ ਕਹਿੰਦੇ ਆ ਜੀ ਮੈਂ ਤਾਂ ਬਿਮਾਰ ਹਾਂ ਚਲੋ ਹੁਣ ਅਸੀਂ ਕੋਰਟ 'ਚ ਗਿਆ ਕੋਰਟ ਨੇ ਕਿਹਾ ਵੀ ਇਲੈਕਸ਼ਨ ਜਿਹੜੀ ਆ ਉਹ ਕਰਵਾਓ ਸੋ ਇਲੈਕਸ਼ਨ ਹੋਊਗੀ 100% ਉੱਥੇ ਆਮ ਆਦਮੀ ਪਾਰਟੀ ਦਾ ਜਿਹੜਾ ਮੇਅਰ ਹੈ ਉਹ ਬਣ ਜਾ ਰਿਹਾ ਹੈ